ਜੇ ਅਸੀਂ ਨਾਮ ਨਹੀਂ ਜਪਦੇ ਤਾਂ ਜਦੋਂ ਸਾਡੇ ਅੰਦਰ ਇਹ ਧੁਨਾਂ ਪ੍ਰਗਟ ਹੋਣੀਆਂ ਨਾ, ਅਸੀਂ ਡਰ ਜਾਣਾ। ਸੰਸਾਰ ਦੇ ਵਿੱਚ ਵਿਚਰਦਿਆਂ ਵਿਚਰਦਿਆਂ ਵੀ ਸਾਡਾ ਮਨ ਇਕਾਗਰ ਹੁੰਦਾ। ਜਿਵੇਂ ਕਈ ਵਾਰ ਕੋਈ ਆਪਾਂ ਦੁਰਘਟਨਾ ਵੇਖ ਲੈਂਦੇ ਹਾਂ, ਸਾਡੇ ਵਿਚਾਰ ਇੱਕਦਮ ਸਟਾਪ ਹੋ ਜਾਂਦੇ ਆ। ਜਦੋਂ ਆਪਾਂ ਬਾਰਿਸ਼ ਨੂੰ ਵੇਖਦੇ ਹਾਂ, ਜਦੋਂ ਸਾਡੇ ਸੱਟ ਲੱਗਦੀ ਆ, ਵਿਚਾਰ ਸਾਡੇ ਰੁਕ ਜਾਂਦੇ ਆ। ਜਦੋਂ ਆਪਾਂ ਕਿਸੇ ਸਨਾਟੇ ਵਾਲੀ ਜਗ੍ਹਾ 'ਤੇ ਜਾਂਦੇ ਹਾਂ, ਉਦੋਂ ਵੀ ਵਿਚਾਰ ਸਾਡੇ ਰੁਕ ਜਾਂਦੇ ਆ। ਜਦੋਂ ਉਹ ਵਿਚਾਰ ਰੁਕਦੇ ਆ ਤਾਂ ਇਹ ਜਿਹੜੇ ਅੰਦਰੋਂ ਸ਼ਬਦ ਚੱਲਦੇ ਆ ਨਾ, ਇਹ ਸਾਨੂੰ ਸੁਣਾਈ ਦਿੰਦੇ ਆ। ਹੁਣ ਆਪਾਂ ਵਿਚਰਦੇ ਹਾਂ ਸੰਸਾਰ ਦੇ ਵਿੱਚ। ਸੰਸਾਰ ਦੇ ਵਿੱਚ ਕੀ ਆ? ਵਿਚਾਰ ਆ ਜੋ ਸਾਨੂੰ ਤੰਗ ਕਰਦੇ। ਹੁਣ ਇਹਨਾਂ ਵਿਚਾਰਾਂ ਦੇ ਨਾਲ ਸਾਡਾ ਲਿੰਕ ਆ, ਕਿਉਂਕਿ ਅਸੀਂ ਇਹਨਾਂ ਦੇ ਵਿੱਚ ਬੈਠੇ ਆ, ਚੁੰਬੜੇ ਹੋਏ ਆ ਇਹਨਾਂ ਨੂੰ। ਸਾਡਾ ਛੱਡਣ ਨੂੰ ਨਾ ਮਨ ਕਰਦਾ, ਕਿਉਂਕਿ ਸਾਨੂੰ ਤਾਂ ਪਤਾ ਹੀ ਨਹੀਂ ਕਿ ਅਸੀਂ ਇਹਨਾਂ ਵਿਚਾਰਾਂ ਨੂੰ ਵੀ ਛੱਡਣਾ ਆ, ਕਿ ਸਾਨੂੰ ਜਿਹੜਾ ਸੁੱਖ ਮਿਲਣਾ ਆ ਉਹ ਇਹਨਾਂ ਵਿਚਾਰਾਂ ਨੂੰ ਛੱਡ ਕੇ ਮਿਲਣਾ। ਅਸੀਂ ਇਹ ਸੋਚਦੇ ਆ, ਸੋਚ ਬੈਠੇ ਆ, ਸਾਰਾ ਸੰਸਾਰ ਇੰਝ ਹੀ ਜਾ ਰਿਹਾ ਆ ਕਿ ਅਸੀਂ ਵਿਚਾਰਾਂ ਫੁਰਨਿਆਂ ਦੇ ਵਿੱਚ ਰਹਿ ਕੇ ਅਸੀਂ ਆਪਣੇ ਆਪ ਨੂੰ ਸੁਖੀ ਕਰਨਾ ਆ। ਤੇ ਮਹਾਰਾਜ ਕਹਿੰਦੇ ਕਿ ਨਹੀਂ, ਜਦ ਤੱਕ ਵਿਚਾਰ ਆ ਤੇਰੇ ਅੰਦਰ, ਵਿਚਾਰ ਸਾਨੂੰ ਦਿੰਦੇ ਪੰਜ, ਜਦ ਤੱਕ ਕਹਿੰਦੇ ਤੁਹਾਡੇ ਅੰਦਰ ਇਹ ਪੰਜ ਬੈਠੇ ਆ ਨਾ, ਇਹ ਤੁਹਾਨੂੰ ਸੁੱਖ ਨਹੀਂ ਦਊਗੇ। ਜੇ ਤੁਹਾਨੂੰ ਸੁੱਖ ਇਹਨੇ ਦੇ ਵੀ ਦਿੱਤਾ, ਇੱਕ ਦਿਨ ਦਾ, 2 ਦਿਨ ਦਾ, ਇੱਕ ਹਫ਼ਤੇ ਦਾ, ਮਹੀਨੇ ਦਾ, ਇੱਕ ਸਾਲ ਦਾ, ਉਸ ਤੋਂ ਬਾਅਦ ਕੀ ਆ? ਦੁੱਖ ਹੀ ਦੁੱਖ ਆ। ਚਲੋ ਮੰਨ ਲੈਂਦੇ ਕਿ ਆਪਾਂ ਸਾਡੇ ਕੋਲ ਪੈਸਾ ਵੀ ਬਹੁਤ ਆ, ਧੀਆਂ ਪੁੱਤ ਵੀ ਹੈਗੇ ਆ, ਸਾਡਾ ਰੂਪ ਵੀ ਵਧੀਆ ਆ, ਸਾਡੀ ਉਮਰ ਸਾਰੀ ਵਧੀਆ ਲੰਘ ਗਈ, ਪਰ ਆਖਰੀ ਸਮੇਂ ਮਾਲਕ ਨੇ ਜਦੋਂ ਸਵਾਸਾਂ ਦਾ ਹਿਸਾਬ ਕਿਤਾਬ ਕਰਨਾ ਹੈ ਤਾਂ ਵਿੱਚੋਂ ਕੀ ਨਿਕਲਣਾ? ਉਹੀ ਪੈਸਾ, ਉਹੀ ਪਰਿਵਾਰ। ਚਲੋ ਜੀ ਡੱਕ ਦਿਓ ਜੀ ਅੱਗੇ, ਹੋਰ ਜਾਓ ਕਿਸੇ ਜੂਨਾਂ ਦੇ ਵਿੱਚ ਜਾਓ। ਗੁਰੂ ਜੀ ਤਾਂ ਸਾਨੂੰ ਉਪਦੇਸ਼ ਕਰਦੇ ਆ ਕਿ ਆਖਰੀ ਸਮੇਂ ਤੱਕ ਤੁਸੀਂ ਮਾਲਕ ਦੀ ਉਡੀਕ ਕਰਨੀ ਆ, ਵੇਟ ਕਰਨੀ ਆ। ਹੁਣ ਵੇਟ ਵੀ ਆਪਾਂ ਤਾਂ ਹੀ ਕਰਾਂਗੇ ਜੇ ਅਸੀਂ ਇਹਨਾਂ ਸ਼ਬਦਾਂ ਦੇ ਨਾਲ ਜੁੜਾਂਗੇ। ਅਸੀਂ ਤਾਂ ਇਹਨਾਂ ਸ਼ਬਦਾਂ ਤੋਂ ਡਰਦੇ ਆ, ਸਾਡੇ ਤਾਂ ਅੰਦਰ ਨੁਕਸ ਪੈ ਗਿਆ। ਰਾਤ ਨੂੰ ਸੌਣ ਲੱਗਿਆਂ ਜਦੋਂ ਆਪਾਂ ਇਹਨਾਂ ਸ਼ਬਦਾਂ ਨੂੰ ਸੁਣਦੇ ਹਾਂ ਤਾਂ ਆਪਾਂ ਆਪਣੀ ਜਿਹੜੀ ਰਾਤ ਦੀ ਨੀਂਦ ਆ ਨਾ, ਉਹਨੂੰ ਧਿਆਨ ਦੇ ਵਿੱਚ ਬਦਲ ਸਕਦੇ ਹਾਂ। ਜਦੋਂ ਆਪਾਂ ਪਾਸਾ ਵੀ ਲਵਾਂਗੇ ਨਾ, ਫੇਰ ਵੀ ਸਾਡੇ ਅੰਦਰ ਉਹ ਜਿਹੜਾ ਜਪ ਆ ਨਾ, ਚੱਲਦਾ ਹੋਊਗਾ। ਜੇ ਤਾਂ ਕੋਈ ਜਪ ਕਰਦਾ ਕਰਦਾ, ਨਾਮ ਜਪਦਾ ਜਪਦਾ ਸੌਂ ਗਿਆ ਤੇ ਉਹ ਪਾਸਾ ਵੀ ਲਊਗਾ ਜਾਂ ਬੁੜਬੁੜਾਊਗਾ ਵੀ ਨਾ। ਕਈ ਵਾਰ ਹੁੰਦਾ ਨਾ ਆਪਾਂ ਸੁੱਤੇ ਹੁੰਦੇ ਆ, ਫੇਰ ਵੀ ਆਪਾਂ ਬੋਲਦੇ ਆ, ਉਹ ਫਿਰ ਵਾਹਿਗੁਰੂ ਵਾਹਿਗੁਰੂ ਨਿਕਲੂਗਾ। ਜੋ ਜੀਵ ਜੋ ਸੋਚ ਕੇ ਸੌਂ ਜਾਂਦਾ ਹੈ ਨਾ, ਜਾਂ ਦਿਨ ਸਮੇਂ ਵੇਖਦਾ ਹੈ, ਰਾਤ ਨੂੰ ਉਹੀ ਕੁਝ ਕਰਦਾ। ਰਾਤ ਦੀ ਨੀਂਦ ਨੂੰ ਧਿਆਨ ਦੇ ਵਿੱਚ ਬਦਲਣਾ ਹੈ, ਜਾਂ ਤਾਂ ਆਪਾਂ ਨਾਮ ਜਪ ਕੇ ਸੌਂਈਏ, ਜੇ ਅਨਹਦ ਸ਼ਬਦ ਪ੍ਰਗਟ ਨੇ ਤਾਂ ਆਪਾਂ ਅਨਹਦ ਸ਼ਬਦਾਂ ਨੂੰ ਸੁਣਦੇ ਸੁਣਦੇ ਸੌਂ ਜਾਣਾ। ਇਹ ਸਭ ਤੋਂ ਸੌਖੀ ਵਿਧੀ ਆ ਕਿ ਤੁਸੀਂ ਜੇ ਦਿਨ ਦੇ ਸਮੇਂ, ਬਹੁਤਾ ਆਪਾਂ ਵੇਖਦੇ ਹਾਂ ਨਾ ਕਿ ਦਿਨ ਦੇ ਸਮੇਂ ਸਾਨੂੰ ਸਮਾਂ ਹੀ ਨਹੀਂ ਮਿਲਦਾ, ਅਸੀਂ ਕਹਿੰਦੇ ਸਾਡੇ ਕੋਲ ਸਮਾਂ ਹੀ ਹੈ ਨਹੀਂ।
ਜਿਹੜੀ ਅਸਲ ਸੱਚਾਈ ਹੈ ਨਾ, ਸਾਡੇ ਕੋਲ ਸਮਾਂ ਬਹੁਤ ਆ, ਪਰ ਅਸੀਂ ਜਿਹੜੇ ਸੰਸਾਰ ਦੇ ਕੰਮ ਆ ਨਾ, ਉਹ ਵੰਡੇ ਹੋਏ ਆ। ਮਾਲਕ ਵਾਸਤੇ ਵੀ, ਮਾਲਕ ਨੂੰ ਯਾਦ ਕਰਨ ਵਾਸਤੇ ਵੀ ਆਪਾਂ ਗ੍ਰਹਿਸਤੀਆਂ ਦੇ ਵਾਸਤੇ ਜੋ ਹੈ, ਆਪਾਂ ਮਾਲਕ ਵਾਸਤੇ, ਮਾਲਕ ਨੂੰ ਯਾਦ ਕਰਨ ਵਾਸਤੇ ਵੀ ਆਪਾਂ ਸਮਾਂ ਕੱਢਣਾ, ਜਿੰਨਾ ਵੀ ਕੱਢ ਸਕਦੇ ਹਾਂ। ਇਹ ਪ੍ਰੇਮ ਪ੍ਰੇਮ ਤੇ ਡਿਪੈਂਡ ਕਰਦਾ। ਅਸੀਂ ਤਾਂ ਅਜਿਹੇ ਨਾਲ ਅਸੀਂ ਵੀ ਵੇਖੇ ਆ ਜੋ 5-5, 6-6 ਘੰਟੇ ਬੈਠੇ ਰਹਿੰਦੇ ਆ। ਉਹਨਾਂ ਦੀਆਂ ਅੱਖਾਂ, ਉਹਨਾਂ ਦੇ ਜੋ ਨੇਤਰ ਆ, ਕੰਨ ਆ, ਮਤਲਬ ਆਪਾਂ ਉਹਨਾਂ ਦਾ ਸਾਰਾ ਸਰੀਰ ਲਾ ਲਈਏ, ਨਾਮ ਦੇ ਨਾਲ ਭਿੱਜਿਆ ਹੋਇਆ ਵੇਖਿਆ ਹੈ। ਅਸੀਂ ਹੁਣ ਆਪਣਾ ਵੀ ਜੋ ਤਨ ਆ ਤੇ ਮਨ ਆ, ਨਾਮ ਦੇ ਨਾਲ ਭਿਉਣਾ ਆ, ਇਸ਼ਨਾਨ ਕਰਨਾ। ਉਹ ਕਿਵੇਂ ਹੋਣਾ? ਰਾਤ ਨੂੰ ਸੌਣ ਤੋਂ ਪਹਿਲਾਂ ਚੌਂਕੜੀ ਮਾਰ ਕੇ 2 ਮਿੰਟ ਅਭਿਆਸ ਕਰਨਾ, ਵਾਹਿਗੁਰੂ ਵਾਹਿਗੁਰੂ। ਉੱਚੀ ਨਹੀਂ ਕਰਨਾ ਅਭਿਆਸ। ਰਾਤ ਨੂੰ ਸੌਣ ਸਮੇਂ ਉੱਚੀ ਅਭਿਆਸ ਨਹੀਂ ਕਰਨਾ। ਮਨ ਦਾ ਸਹਿਜ ਬਣੇਗਾ, ਕਿਉਂਕਿ ਆਪਾਂ ਥੱਕੇ ਹੋਏ ਆ, ਸਹਿਜ ਬਣੇਗਾ। ਸਹਿਜ ਕੀ ਹੈ? ਵਿਚਾਰਾਂ ਤੋਂ ਪਰੇ ਹੋ ਕੇ ਨੀਂਦ ਆਉਣੀ ਸ਼ੁਰੂ ਹੋ ਜਾਣੀ। ਉਸੇ ਸਮੇਂ ਲੇਟ ਜਾਓ। ਲੇਟਣ ਸਮੇਂ ਇੱਕ ਧਿਆਨ ਰੱਖਣਾ ਕਿ ਕਿਸੇ ਵੀ ਹੋਰ ਭਾਈ ਭੈਣ ਦੇ ਨਾਲ ਆਪਾਂ ਟੱਚ ਨਹੀਂ ਹੋਣਾ। ਜੇ ਟੱਚ ਹੋਣ ਲੱਗ ਪਏ, ਸਾਡਾ ਧਿਆਨ ਟੁੱਟ ਜਾਣਾ, ਕਿਉਂਕਿ ਉਸ ਤੋਂ ਬਾਅਦ ਆਪਾਂ ਸਿੱਧਾ ਹੀ ਸਹਿਜ ਦੇ ਵਿੱਚ ਜਾਣਾ, ਸੌਣਾ ਹੀ ਆ ਬਸ। ਸਿੱਧਾ ਲੇਟ ਗਏ, ਸਰੀਰ ਨੂੰ ਢਿੱਲਾ ਛੱਡ ਦੇਣਾ, ਅਨਹਦ ਸ਼ਬਦਾਂ ਦੇ ਵਿੱਚ ਧਿਆਨ ਲਗਾਉਣਾ। ਕਿਸੇ ਨੂੰ ਕਿਸ ਤਰ੍ਹਾਂ ਦੀ ਆਵਾਜ਼ ਸੁਣਾਈ ਦਿੰਦੀ ਆ, ਕਿਸੇ ਨੂੰ ਕਿਸ ਤਰ੍ਹਾਂ ਦੀ, ਕਿਸੇ ਨੂੰ ਖੱਬੇ ਆਉਂਦੀ, ਕਿਸੇ ਨੂੰ ਸੱਜੇ ਆਉਂਦੀ, ਜਿੱਥੋਂ ਵੀ ਆਉਂਦੀ ਆ, ਬਸ ਧਿਆਨ ਲਗਾ ਦੇਣਾ ਉੱਥੇ। ਤਿਉੜੀ ਨਹੀਂ ਪਾਉਣੀ, ਸਰੀਰ ਐਨ ਮੋਇਆਂ ਵਰਗਾ ਕਰ ਦੇਣਾ, ਜਿਵੇਂ ਮਰਿਆ ਹੋਇਆ ਸਰੀਰ ਹੋਵੇ। ਜਦੋਂ ਇਹ ਧਿਆਨ ਦਿੱਤਾ, ਸਾਰੇ ਸਰੀਰ ਦੇ ਵਿੱਚੋਂ ਜਿਹੜੀ ਚੇਤਨਾ ਆ ਸਾਡੀ ਨਾ, ਉਹ ਇਕੱਠੀ ਹੋ ਕੇ ਮੱਥੇ ਵੱਲ ਦੇ ਪਾਸੇ ਆ ਜਾਊਗੀ। ਮਤਲਬ ਜਿੱਥੇ ਉਹ ਸ਼ਬਦ ਸਾਨੂੰ ਸੁਣਾਈ ਦਿੰਦੇ, ਉੱਥੇ ਆ ਜਾਣੀ, ਇੱਕਮਿੱਕ ਹੋ ਜਾਣਾ। ਸਾਡੇ ਸੁਰਤੀ ਨੇ ਤੇ ਉਹ ਸ਼ਬਦਾਂ ਦੇ ਵਿੱਚ ਜਾ ਕੇ ਮਿਲ ਜਾਣਾ, ਫੇਰ ਨੀਂਦ ਆਏਗੀ। ਇਹ ਜਿਹੜੀ ਨੀਂਦ ਆਪਾਂ ਲਵਾਂਗੇ, ਸੁੱਖ ਦੀ ਨੀਂਦ ਹੋਊਗੀ। ਜਦੋਂ ਵੀ ਆਪਾਂ ਸੌਣਾ ਆ, ਇਸੇ ਵਿਧੀ ਦੇ ਨਾਲ ਸੌਣਾ ਆ। ਤੇ ਅਨਹਦ ਸ਼ਬਦਾਂ ਤੋਂ ਕਦੀ ਵੀ ਡਰਨਾ ਨਹੀਂ ਹੈ। ਜਦੋਂ ਸਾਡੇ ਅੰਦਰ ਬਿਨਾਂ ਗੁਰਬਾਣੀ ਪੜ੍ਹੇ, ਬਿਨਾਂ ਸਿਮਰਨ ਕੀਤੇ ਪ੍ਰਗਟ ਹੋ ਗਏ, ਨਾ ਜਾਓ ਡਾਕਟਰਾਂ ਦੇ ਕੋਲ, ਗੁਰਮੁਖਾਂ ਦੀ ਤਲਾਸ਼ ਕਰੋ। YouTube ਦੇ ਉੱਤੇ ਜਦੋਂ ਮਰਜ਼ੀ ਸਰਚ ਕਰ ਲਓ ਅਨਹਦ ਸ਼ਬਦਾਂ ਦੇ ਬਾਰੇ, ਇੰਨੀਆਂ ਸੋਹਣੀਆਂ ਗੁਰਮੁਖਾਂ ਨੇ ਵਿਚਾਰਾਂ ਕੀਤੀਆਂ, ਸੁਣ ਕੇ ਮਨ ਖੁਸ਼ ਹੋ ਜਾਂਦਾ। ਜਦੋਂ ਅਸੀਂ ਮਾਲਕ ਨੂੰ ਬੇਨਤੀ ਕਰਦੇ ਹਾਂ ਨਾ, ਮਾਲਕ ਘਰ ਦੇ ਵਿੱਚ ਸਾਡਾ ਕੋਈ ਨਾ ਕੋਈ ਉਪਰਾਲਾ ਕਰ ਦਿੰਦੇ ਆ, ਤਰੀਕਾ ਦੱਸ ਦਿੰਦੇ ਆ। ਬਸ ਸਾਨੂੰ ਯਕੀਨ ਹੋਣਾ ਚਾਹੀਦਾ ਮਾਲਕ ਤੇ।